ਭਾਈ ਸਰ, ਅੱਜ ਜਵਾਹਰ ਨਗਰ ਪਹੁੰਚੇ ਹੋ, ਕੀ ਮੈਸੇਜ ਲੋਕਾਂ ਨੂੰ ਦਿੱਤਾ ਜਿਹੜਾ?
ਮੀਟਿੰਗ ਰੱਖੀ ਗਈ ਹੈ ਲੋਕਾਂ ਦੀ ਤੇ ਪੁਲਿਸ ਵਾਲੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਮੀਟਿੰਗ 'ਚ?
ਜੀ, ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਆਪਰੇਸ਼ਨ ਸਪਰਕ ਤਹਿਤ ਅੱਜ ਇੱਕ ਮੀਟਿੰਗ ਆਯੋਜਨ ਕੀਤੀ ਗਈ ਹੈ ਜਵਾਹਰ ਨਗਰ ਕੈਂਪ ਏਰੀਆ ਦੇ ਵਿੱਚ, ਤੇ ਮੇਰੇ ਨਾਲ ਇੱਥੇ ਮਾਨਯੋਗ ਕਾਉਂਸਲਰ ਸਾਹਿਬ, ਮੇਰੀ ਪੁਲਿਸ ਫੈਮਿਲੀ ਤੇ ਇਲਾਕੇ ਦੇ ਪਤਵੰਤੇ ਸੱਜਣ ਇੱਥੇ ਹਾਜ਼ਰ ਆਏ ਨੇ ਜੀ। ਸਾਰੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਉਤਸ਼ਾਹ ਦੇਖ ਕੇ ਦਿਲ ਨੂੰ ਬਹੁਤ ਸਕੂਨ ਮਿਲਿਆ ਕਿ ਲੋਕ ਜਿਹੜਾ ਨਸ਼ੇ ਪ੍ਰਤੀ ਆਵਾਜ਼ ਉਠਾਉਣ ਦੇ ਵਿੱਚ ਗੁਰੇਜ਼ ਨਹੀਂ ਕਰਦੇ ਪਏ ਤੇ ਸਾਰੇ ਲੋਕ ਇੱਕ ਮੁੱਠ ਹੋ ਕੇ ਹੁਣ ਇਸ ਨਸ਼ੇ ਦੇ ਖਾਤਮੇ ਦੇ ਵਿੱਚ ਅਸੀਂ ਇਕਜੁੱਟਤਾ ਦਿਖਾ ਰਹੇ ਹਾਂ। ਤੇ ਸਾਡਾ ਪਬਲਿਕ ਨੇ ਸਾਨੂੰ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਕਰਾਂਗੇ ਪੁਲਿਸ ਪ੍ਰਸ਼ਾਸਨ ਦੇ ਨਾਲ, ਤੇ ਇਹ ਜਿਹੜੀ ਨਸ਼ੇ ਖਿਲਾਫ ਜਿਹੜੀ ਜੰਗ ਵਿੱਢੀ ਗਈ ਆ ਤੇ ਇਹਦੇ ਵਿੱਚ ਅਸੀਂ ਸਫਲਤਾ ਹਾਸਲ ਕਰਾਂਗੇ ਜੀ।
ਪੁਲਿਸ ਸਾਹਿਬ, ਇੱਕ ਬੰਦੇ ਨੇ ਸਪੀਚ ਵੀ ਦਿੱਤੀ ਹੈ ਵੀ ਉਸ ਨਾਲੋਂ ਵੀ ਖਤਰਨਾਕ ਦਿਨ ਆ ਗਏ ਨੇ, ਵੀ ਉਗਰਵਾਦ ਦਾ ਵੀ ਇੰਨਾ ਖੌਫ ਨਹੀਂ ਸੀ ਜਿਹੜਾ ਨਸ਼ੇ ਦਾ ਇੰਨਾ ਖੌਫ ਹੈ।
ਬਿਲਕੁਲ ਜੀ, ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਨਸ਼ੇ ਪ੍ਰਤੀ ਜਿਹੜੀ ਹੈਟਰੇਡ ਆ, ਨਫ਼ਰਤ ਆ, ਉਹ ਦਿਨ ਬ ਦਿਨ ਵਧੀ ਜਾ ਰਹੀ ਆ। ਲੋਕ ਜਾਗਰੂਕ ਹੋ ਰਹੇ ਨੇ ਤੇ ਜਿਹੜੇ ਵੀ ਸਮਾਜ ਪ੍ਰੇਮੀ ਨੇ ਉਹ ਚਾਹੁੰਦੇ ਆ ਕਿ ਨਸ਼ੇ ਦਾ ਜਲਦ ਤੋਂ ਜਲਦ ਖਾਤਮਾ ਹੋਵੇ, ਤੇ ਖਾਤਮਾ ਉਦੋਂ ਹੀ ਹੁੰਦਾ ਜਦੋਂ ਪਬਲਿਕ ਤੇ ਪੁਲਿਸ ਇੱਕ ਦੂਜੇ ਦਾ ਸਾਥ ਨਿਭਾਵੇ, ਸਮਰਥਨ ਦੇਵੇ। ਤੇ ਜਲਦੀ ਸਾਨੂੰ ਇਸ ਚੀਜ਼ 'ਤੇ ਵਿਸ਼ਵਾਸ ਆ ਕਿ ਅਸੀਂ ਨਸ਼ੇ ਖਿਲਾਫ ਜਿਹੜੀ ਜੰਗ ਸ਼ੁਰੂ ਕੀਤੀ ਆ ਤੇ ਇਹਦੇ ਵਿੱਚ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਅੱਛਾ ਪੁਲਿਸ ਸਾਹਿਬ, ਜਿੱਦਾਂ ਦੇਖਿਆ ਜਾਵੇ ਕਿਸੇ ਬੰਦੇ ਨੂੰ ਇਤਲਾਹ ਦਿੰਦੇ ਆ, ਜਿਹੜੇ ਇਤਲਾਹ ਦੇਣ ਵਾਲੇ ਬੰਦੇ ਨੂੰ ਪੁਲਿਸ ਖਤਰਾ ਹੋ ਜਾਂਦਾ ਹੈ, ਉਹਦੀ ਫੈਮਿਲੀ ਤੇ ਟਾਰਗੇਟ ਕੀਤਾ ਜਾਂਦਾ, ਤੇ ਉਹਨਾਂ ਦਾ ਵੀ ਹੱਲ ਕੀਤਾ ਜਾਊਗਾ?
ਇਸ ਬਾਰੇ ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਲੋਕਾਂ ਨੂੰ ਜਾਗਰੂਕ ਕਰਵਾਇਆ ਵੀ ਨਸ਼ੇ ਖਿਲਾਫ ਸੂਚਨਾ ਦੇਣ ਵਾਲੇ ਦੀ ਜਿਹੜੀ ਆਇਡੈਂਟੀਟੀ ਆ ਉਹਨੂੰ ਅਸੀਂ ਪ੍ਰੋਟੈਕਟ ਕਰਕੇ ਰੱਖਾਂਗੇ, ਉਹ ਸੇਫ ਐਂਡ ਸਿਕਿਉਰ ਫੀਲ ਕਰੇ ਤੇ ਉਹਦੇ ਉੱਤੇ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਅਸੀਂ ਨੁਕਸਾਨ ਨਹੀਂ ਹੋਣ ਦੇਵਾਂਗੇ। ਇਹ ਸਾਡਾ ਵਾਅਦਾ ਹੈ ਲੋਕਾਂ ਨੂੰ। ਕੋਈ ਵੀ ਸਾਨੂੰ ਜਿਹੜਾ ਇਨਫੋਰਮੇਸ਼ਨ ਪਾਸ ਔਨ ਕਰੇਗਾ, ਅਸੀਂ ਉਹਨੂੰ ਫੁੱਲੀ ਪ੍ਰੋਟੈਕਟ ਕਰਾਂਗੇ।
ਸਰ, ਜਿੱਦਾਂ ਦੇਖਿਆ ਜਾਂਦਾ ਕਈ ਵਾਰੀ ਜਿੱਦਾਂ ਇਤਲਾਹ ਦਿੰਦੇ ਆ, ਮੁਖਬਰ ਵੱਲੋਂ ਤੇ ਦੱਸਿਆ ਜਾ ਰਿਹਾ ਵੀ ਤੇਰੇ ਘਰੇ ਰੇਡ ਪੈਣ ਵਾਲੀ ਹੈ, ਉਹਨਾਂ ਅਫਸਰਾਂ ਤੇ ਵੀ ਕਾਰਵਾਈ ਕੀਤੀ ਜਾਊਗੀ ਜੀ?
ਬਿਲਕੁਲ ਜੀ, ਅਗਰ ਕੋਈ ਡਿਪਾਰਟਮੈਂਟ ਦੇ ਵਿੱਚ ਅਗਰ ਕੋਈ ਇਸ ਚੀਜ਼ ਦੀ ਕੁਤਾਹੀ ਕਰੇਗਾ ਤਾਂ ਉਸ ਨੂੰ ਜ਼ਰੂਰ ਨਜਿੱਠਿਆ ਜਾਵੇਗਾ।
ਤੇ ਉਹਨਾਂ ਨੂੰ ਕੀ ਚੇਤਾਵਨੀ ਹੈ ਸਰ, ਨਸ਼ਾ ਵੇਚਣ ਵਾਲਿਆਂ ਨੂੰ?
ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਬੜੀ ਕਲੀਅਰ ਆ ਜੀ। ਲੋਕ ਇਸ ਵੇਲੇ ਭਰੇ ਪੀਤੇ ਨੇ, ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਇਸ ਵੇਲੇ ਕਮਿਟਡ ਆ, ਗਵਰਨਮੈਂਟ ਇਸ ਚੀਜ਼ ਨੂੰ ਲੈ ਕੇ ਵਚਨਬੱਧ ਆ, ਤੇ ਜਦੋਂ ਸਾਰੀਆਂ ਕੰਡੀਸ਼ਨਸ ਟਿਕ ਹੋ ਰਹੀਆਂ ਨੇ ਤਾਂ ਇਸ ਵੇਲੇ ਨਸ਼ੇ ਵਾਲਿਆਂ ਦਾ ਜਿਹੜਾ ਹੈਗਾ ਇਹਨਾਂ ਨੂੰ ਆਪਣੇ ਕੰਮਕਾਜ ਜਿਹੜੇ ਨਸ਼ੇ ਵਾਲੇ ਜਿਹੜੇ ਚੱਲਦੇ ਪਏ ਆ ਛੱਡ ਕੇ ਜੇ ਤਾਂ ਮੇਨ ਸਟਰੀਮ 'ਚ ਆ ਜਾਣਗੇ ਫਿਰ ਤਾਂ ਠੀਕ ਆ, ਨਹੀਂ ਤਾਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ।
ਅੱਛਾ ਪੁਲਿਸ ਸਾਹਿਬ, ਲਾਸਟ ਸਵਾਲ ਹੈ, ਜਿਹੜੀ ਉਹਨਾਂ ਦੀਆਂ ਪ੍ਰਾਪਰਟੀਆਂ ਨੇ, ਲੋਕਾਂ ਨੇ ਖੂਨ ਪਸੀਨੇ ਦੀ ਕਮਾਈ ਹੈ, ਨਸ਼ੇ ਦੇ ਵਿੱਚ ਜਿਹੜੀ ਬਣਾਈ ਹੈ, ਉਹਨਾਂ ਪ੍ਰਾਪਰਟੀਆਂ ਤੇ ਵੀ ਧਿਆਨ ਕੀਤਾ ਜਾਊਗਾ ਨਸ਼ੇ ਦਾ?
ਬਿਲਕੁਲ ਜੀ, ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਅਸੀਂ ਉਹਨਾਂ 'ਤੇ ਐਕਸ਼ਨ ਲਵਾਂਗੇ। ਸਾਡੇ ਕੋਲ ਲੀਗਲ ਪ੍ਰੋਵੀਜ਼ਨਸ ਹੈਗੀਆਂ ਤੇ ਅਸੀਂ ਉਹ ਲੀਗਲ ਪ੍ਰੋਵੀਜ਼ਨਸ ਦੀ ਆੜ ਦੇ ਵਿੱਚ ਅਸੀਂ ਇਹਨਾਂ ਦਾ ਪੂਰਾ ਜੋ ਸਾਡਾ ਐਕਚੁਅਲ ਲੀਗਲ ਐਕਸ਼ਨ ਬਣਦਾ ਹੈਗਾ, ਇਹਨਾਂ ਦੀਆਂ ਪ੍ਰਾਪਰਟੀਆਂ ਚਾਹੇ ਮੂਵੇਬਲ ਚਾਹੇ ਇਮੂਵੇਬਲ, ਅਸੀਂ ਉਹਨਾਂ 'ਤੇ ਐਕਸ਼ਨ ਲਵਾਂਗੇ।
Thank you sir. ਦਾ ਉਪਰਾਲਾ ਕੀਤਾ ਜਾ ਰਿਹਾ, ਮੀਟਿੰਗ ਕੀਤੀ ਜਾ ਰਹੀ ਹੈ, ਪੁਲਿਸ ਅਧਿਕਾਰੀ ਅਫਸਰ ਵੀ ਪਹੁੰਚੇ ਆ।
ਮੀਟਿੰਗ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦਾ ਦੇਖ?
ਬਹੁਤ ਚੰਗਾ ਉਪਰਾਲਾ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਮਾਨ ਸਾਹਿਬ ਅਤੇ ਪੁਲਿਸ ਪ੍ਰਸ਼ਾਸਨ ਜੀ ਦਾ ਕਿ ਜਿਹੜੇ ਪਬਲਿਕ ਮੀਟਿੰਗ ਕਰਕੇ ਲੋਕਾਂ ਨੂੰ ਅਵੇਅਰਨੈਸ ਵੀ ਕਰਨੇ ਨੇ ਅਤੇ ਨਾਲ ਹੀ ਉਹਨਾਂ ਨੂੰ ਆਪਣੇ ਸੁਝਾਅ ਵੀ ਪਬਲਿਕ ਨੇ ਦਿੱਤੇ ਕਿ ਇਸ ਤਰੀਕੇ ਜਿਹੜੇ ਨਸ਼ਿਆਂ 'ਤੇ ਰੋਕਥਾਮ ਲਾਈ ਜਾ ਸਕਦੀ ਹੈ। ਮੈਨੂੰ ਹੁਣ ਪੂਰੀ ਉਮੀਦ ਆ ਕਿ ਜਿਸ ਤਰੀਕੇ ਦੀ ਕਾਰਵਾਈ, ਜਿੱਦਾਂ ਨਸ਼ਾ ਵੇਚਣ ਵਾਲੇ ਲੋਕਾਂ ਦੇ ਘਰ ਢਾਏ ਜਾ ਰਹੇ ਆ, ਲੋਕਾਂ ਦੀ ਜ਼ਮਾਨਤਾਂ ਰੱਦ ਕਰਾਈ ਜਾ ਰਹੀਆਂ ਨੇ ਜਿਹੜੇ ਨਸ਼ਾ ਵੇਚਦੇ ਆ, ਇਹਦੇ ਨਾਲ ਬਹੁਤ ਜ਼ਿਆਦਾ ਨਸ਼ੇ ਉੱਤੇ ਠੱਲ੍ਹ ਪਊਗੀ। ਅਤੇ ਮੈਂ ਆਪਣੇ ਵੱਲੋਂ ਐਸਪੀ ਸਾਹਿਬ ਨੂੰ ਪੂਰਾ ਯਕੀਨ ਦਿਵਾਇਆ ਕਿ ਸਾਡੇ ਇਲਾਕੇ ਵੱਲੋਂ ਤੁਹਾਨੂੰ ਪੂਰੀ ਮਦਦ ਕੀਤੀ ਜਾਵੇਗੀ।
ਤੇ ਸੋਨੂ ਸਾਹਿਬ, ਜਿੱਦਾਂ ਦੇਖਿਆ ਜਾਵੇ, ਤੁਸੀਂ ਗੱਲ ਵੀ ਕੀਤੀ ਹੈ ਵੀ ਜਿੱਦਾਂ ਕੋਈ ਇਤਲਾਹ ਦਿੰਦਾ ਵੀ ਮੇਰੀ ਗਲੀ 'ਚ ਨਸ਼ਾ ਵਿਕ ਰਿਹਾ, ਉਹਦੇ ਤੇ ਦੁਸ਼ਮਣੀ ਪੈ ਜਾਂਦੀ, ਉਹਨਾਂ ਲਈ ਵੀ ਕੋਈ ਸੋਚਿਆ ਗਿਆ?
ਐਸਪੀ ਸਾਹਿਬ ਨਾਲ ਇਹੀ ਗੱਲ ਹੋਈ ਆ ਕਿ ਜਿਹੜਾ ਵੀ ਕੋਈ ਸੂਚਨਾ ਦਊਗਾ, ਕੋਈ ਦੱਸੂਗਾ, ਆਪਾਂ ਨੰਬਰ ਹੀ ਐਸਪੀ ਸਾਹਿਬ ਦਾ ਲੈ ਲੈਣਾ ਵਾ ਕਿ ਸਿੱਧੀ ਆਪਾਂ ਐਸਪੀ ਸਾਹਿਬ ਨਾਲ ਗੱਲ ਕਰਾਂਗੇ। ਜਿਹੜਾ ਵੀ ਕੋਈ ਉਹਦੀ ਆਇਡੈਂਟੀ ਵੀ ਸਾਹਿਬ ਵੱਲੋਂ ਆਪਣੀ ਸੇਫ ਰੱਖੀ ਜਾਊਗੀ, ਉਹ ਕਿਸੇ ਨਾਲ ਜ਼ਾਹਿਰ ਨਹੀਂ ਕੀਤੀ ਜਾਵੇਗੀ।
ਮੀਡੀਆ ਰਾਹੀਂ ਮੈਸੇਜ ਕੀ ਦੇਣਾ ਚਾਹੁੰਦੇ ਆਪਣੇ ਇਲਾਕੇ ਨੂੰ ਵੀ ਤੁਹਾਨੂੰ ਆ ਕੇ ਇਤਲਾਹ ਦਿੱਤੀ ਜਾਵੇ?
ਬਿਲਕੁਲ ਜੀ, ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਾਂ ਨਸ਼ੇ ਦੀ ਰੋਕਥਾਮ ਲਈ ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ। ਜਿਹੜੇ ਨਸ਼ਾ ਵੇਚ ਰਹੇ ਆ ਉਹਨਾਂ ਦੇ ਖਿਲਾਫ ਮੁਹੱਲੇ ਤੌਰ 'ਤੇ ਆਪਾਂ ਮੁਹਿੰਮ ਚਲਾਈਏ। ਜਿੰਨਾ ਵੀ ਜਿਹੜੇ ਵੀ ਆਪਣੇ ਨੌਜਵਾਨ ਬੱਚੇ ਨੇ ਉਹਨਾਂ ਨੂੰ ਆਪਾਂ ਸਪੋਰਟਸ ਵੱਲ ਜਾਂ ਹੋਰ ਅਜਿਹੀਆਂ ਐਕਟੀਵਿਟੀ ਵੱਲ ਭੇਜੀਏ ਤਾਂ ਜੋ ਉਹ ਨਸ਼ੇ ਵੱਲ ਨਾ ਦੇਖ ਸਕਣ।